ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੋ ਅਸੀਂ ਜੋਤ ਜਗਾਉਂਦੇ ਹਾਂ ਤਾਂ ਉਹਦੀ ਜੋ ਬੱਤੀ ਬਚ ਜਾਂਦੀ ਹੈ, ਉਸ ਦਾ ਕੀ ਕੀਤਾ ਜਾਵੇ ਤਾਂ ਕਿ ਘਰ ਵਿੱਚ ਧਨ ਦੌਲਤ ਤੇ ਬਰਕਤ ਵਿੱਚ ਵਾਧਾ ਹੋਵੇ। ਸਾਧ ਸੰਗਤ ਜੀ, ਬੇਨਤੀ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ ਜੀ। ਸਾਧ ਸੰਗਤ ਜੀ, ਕੀ ਤੁਸੀਂ ਜੋਤ ਦੀ ਬੁਝੀ ਹੋਈ ਬੱਤੀ ਨੂੰ ਕੂੜੇ ਵਿੱਚ ਸੁੱਟ ਦਿੰਦੇ ਹੋ? ਤਾਂ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੋ, ਜ਼ਿੰਦਗੀ ਵਿੱਚ ਕਦੇ ਤਰੱਕੀ ਨਹੀਂ ਕਰ ਸਕਦੇ ਤੇ ਨਾ ਹੀ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦੇ ਹੋ। ਜੇਕਰ ਤੁਸੀਂ ਇਸ ਸੜੀ ਹੋਈ ਬੱਤੀ ਦਾ ਸਹੀ ਇਸਤੇਮਾਲ ਕਰਨਾ ਤਾਂ ਜ਼ਿੰਦਗੀ ਵਿੱਚ ਕਦੇ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਥੋੜ੍ਹੇ ਜਿਹੇ ਯਤਨ ਨਾਲ ਉਹ ਚੀਜ਼ ਹਾਸਿਲ ਕਰ ਸਕੋਗੇ ਜੋ ਤੁਸੀਂ ਹਾਸਿਲ ਕਰਨਾ ਚਾਹੁੰਦੇ ਹੋ। ਜਦੋਂ ਕੋਈ ਵੀ ਆਪਣਾ ਕੰਮ ਕਰਨਾ ਹੋਵੇ ਤਾਂ ਜੋਤ ਜ਼ਰੂਰ ਜਗਾਉਂਦੇ ਹਾਂ। ਜਦੋਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਨੀ ਹੋਵੇ, ਅਸੀਂ ਹਰ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੋਤ ਜ਼ਰੂਰ ਜਗਾਉਂਦੇ ਹਾਂ। ਅਸੀਂ ਸ਼ਾਮ ਨੂੰ ਘਰ ਦੇ ਵਿੱਚ ਵੀ ਜੋਤ ਜਗਾਉਂਦੇ ਹਾਂ। ਜਿੰਨਾ ਮਹੱਤਵ ਜੋਤ ਜਗਾਉਣ ਦਾ ਹੁੰਦਾ ਹੈ, ਓਨਾ ਹੀ ਉਸਨੂੰ ਸੰਪੂਰਨ ਹੋਣ ਤੋਂ ਬਾਅਦ ਬਚੀ ਬੱਤੀ ਦਾ ਵੀ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਜੋਤ ਆਪਣੀ ਆਸਥਾ ਨੂੰ ਪਰਮਾਤਮਾ ਨਾਲ ਜੋੜਦੀ ਹੈ। ਕਈ ਲੋਕ ਕਹਿੰਦੇ ਨੇ ਜੋ ਬੱਤੀ ਬਚਦੀ ਹੈ ਉਹਨੂੰ ਬਾਹਰ ਵਗਾ ਦਿੰਦੇ ਹਾਂ। ਕਈ ਜੋ ਮਹੀਨੇ ਦੀ ਬੱਤੀ ਹੁੰਦੀ ਹੈ, ਉਹਨੂੰ ਇੱਕ ਲਿਫਾਫੇ ਵਿੱਚ ਪਾ ਕੇ ਉਸਨੂੰ ਜਲ ਪ੍ਰਵਾਹ ਕਰ ਦਿੰਦੇ ਨੇ। ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਅਸੀਂ ਘਰ ਵਿੱਚ ਗਰੀਬੀ ਤੇ ਦਲਿੱਦਰਤਾ ਨੂੰ ਆਪ ਲੈ ਕੇ ਆਉਂਦੇ ਹਾਂ। ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਆਪਣੇ ਆਸੇ-ਪਾਸੇ ਦਾ ਵਾਤਾਵਰਨ ਹੈ, ਆਪਾਂ ਨਾਮ ਜਪਦੇ ਹਾਂ ਤਾਂ ਉਹ ਤਰੰਗਾਂ ਉਹ ਜੋਤ ਦੇ ਨਾਲ ਉਵੇਂ ਹੀ ਅਸਰ ਹੁੰਦੀਆਂ ਹਨ। ਕਹਿੰਦੇ ਨੇ ਕਿ ਜਦੋਂ ਜੋਤ ਬੁਝ ਜਾਂਦੀ ਹੈ ਤਾਂ 4 ਘੰਟੇ ਬਾਅਦ ਵੀ ਉਸ ਦਾ ਅਸਰ ਬਣਿਆ ਰਹਿੰਦਾ ਹੈ। ਜਿਹੜੀਆਂ ਬੱਤੀਆਂ ਹੁੰਦੀਆਂ ਨੇ, ਇਹਨਾਂ ਸਾਰੀ ਬੱਤੀਆਂ ਨੂੰ ਤੁਸੀਂ ਇਕੱਠਾ ਕਰ ਲਵੋ, ਜਿਵੇਂ ਮਹੀਨੇ ਦੀਆਂ ਇਕੱਠੀਆਂ ਕਰ ਲਵੋ। ਇਹਦੇ ਵਿੱਚ ਹਲਕਾ ਜਿਹਾ ਘਿਓ ਪਾ ਕੇ ਮਿੱਟੀ ਦੇ ਭਾਂਡੇ ਵਿੱਚ ਪਾ ਕੇ ਇਸ ਨੂੰ ਸਾੜ ਦੇਵੋ। ਉਸ ਤੋਂ ਬਾਅਦ ਜੋ ਇਹ ਰਾਖ ਬਣੇਗੀ, ਸਵਾਹ ਬਣ ਜਾਏਗੀ। ਭਾਵੇਂ ਤਾਂ ਤੁਸੀਂ ਇਸ ਨੂੰ ਪਾਣੀ ਵਿੱਚ ਪਾ ਕੇ ਪੀ ਲਵੋ ਜਾਂ ਕਿਸੇ ਚੀਜ਼ ਵਿੱਚ ਪਾ ਕੇ ਖਾ ਵੀ ਸਕਦੇ ਹੋ। ਇਸ ਦੇ ਵਿਗਿਆਨਿਕ ਤੇ ਧਾਰਮਿਕ ਦੋਵੇਂ ਕਾਰਨ ਨੇ। ਧਾਰਮਿਕ ਲੋਕ ਕਹਿੰਦੇ ਨੇ ਕਿ ਜਦੋਂ ਤੁਸੀਂ ਇਸ ਦਾ ਐਵੇਂ ਸੇਵਨ ਕਰਦੇ ਹੋ ਤਾਂ ਤੁਸੀਂ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਦੇ ਹੋ, ਘਰ ਵਿੱਚ ਧਨ ਦੌਲਤ ਦਾ ਵਾਸ ਹੁੰਦਾ ਹੈ, ਬਰਕਤ ਦਾ ਵਾਸ ਹੁੰਦਾ ਹੈ। ਤੇ ਵਿਗਿਆਨਿਕ ਕਹਿੰਦੇ ਨੇ ਕਿ ਜਦੋਂ ਆਪਾਂ ਇਸ ਦਾ ਸੇਵਨ ਕਰਦੇ ਹਾਂ ਤੇ ਆਪਣੇ ਘਰ ਵਿੱਚ ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਖੰਘ ਹੋਵੇ ਤਾਂ ਉਹ ਠੀਕ ਹੋ ਜਾਂਦੀ ਹੈ।
ਜਾਂ ਗਲੇ ਨਾਲ ਜੁੜੀ ਕੋਈ ਵੀ ਸਮੱਸਿਆ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ। ਜਦੋਂ ਅਸੀਂ ਅਖੰਡ ਪਾਠ ਸਾਹਿਬ ਰੱਖਦੇ ਹਾਂ ਤਾਂ ਉਹ ਜੋਤ 3 ਦਿਨ ਜਗਦੀ ਰਹਿੰਦੀ ਹੈ ਤੇ ਪਾਠ ਦੀ ਸਮਾਪਤੀ ਤੋਂ ਬਾਅਦ ਵੀ ਉਸ ਨੂੰ ਬੁਝਣ ਨਾ ਦੇਵੋ। ਜਿਸ ਭਾਂਡੇ ਵਿੱਚ ਉਹ ਜੋਤ ਜਗ ਰਹੀ ਹੈ, ਤੁਸੀਂ ਦੇਖਿਓ ਉਹਦੇ ਤੇ ਇੱਕ ਲਾਲ ਰੰਗ ਦਾ ਜਾਲ ਬਣ ਗਿਆ ਹੋਵੇਗਾ। ਉਸ ਨੂੰ ਲਾਹ ਕੇ ਇੱਕ ਡੱਬੇ ਵਿੱਚ ਪਾ ਲਵੋ, ਜਿਹੜਾ ਉੱਤੋਂ ਚੰਗੀ ਤਰ੍ਹਾਂ ਬੰਦ ਹੋ ਜਾਵੇ ਤੇ ਉਹਦੇ ਵਿੱਚ ਥੋੜ੍ਹੀ ਮਾਤਰਾ ਦੇ ਵਿੱਚ ਖੰਡ ਪਾ ਲਵੋ, ਚੰਗੀ ਤਰ੍ਹਾਂ ਰਲਾ ਲਵੋ ਤੇ ਉਸ ਨੂੰ ਰਾਤ ਨੂੰ ਸੌਣ ਵੇਲੇ ਇੱਕ ਚਮਚ ਨਾਲ ਕੋਸਾ ਪਾਣੀ ਜਾਂ ਦੁੱਧ ਲੈ ਲਵੋ। ਇਸ ਨਾਲ ਕੋਈ ਵੀ ਪੁਰਾਣੀ ਤੋਂ ਪੁਰਾਣੀ ਖੰਘ ਜਾਂ ਗਲੇ ਦੀ ਕੋਈ ਵੀ ਸਮੱਸਿਆ ਠੀਕ ਹੋ ਜਾਂਦੀ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਅਸੀਂ ਇਸ ਦਾ ਸੇਵਨ ਕਰਦੇ ਹਾਂ ਤਾਂ ਸਾਡੇ ਅੰਦਰ ਦੀ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ, ਜਿਸ ਨਾਲ ਮਨੁੱਖ ਵਿੱਚ ਉੱਦਮਤਾ ਤੇ ਨਵਾਂ ਕੁਝ ਕਰਨ ਦਾ ਸੰਚਾਰ ਹੁੰਦਾ ਹੈ। ਮਨੁੱਖ ਹਮੇਸ਼ਾ ਹੀ ਅੱਗੇ ਵੱਧਦਾ ਜਾਂਦਾ ਹੈ। ਕਹਿੰਦੇ ਨੇ ਕਿ ਇਹ ਜੋ ਰਾਖ ਹੋਵੇਗੀ ਨਾ, ਆਪਣੇ ਘਰ ਵਿੱਚ ਕੋਈ ਵੀ ਮਿੱਟੀ ਦਾ ਗਮਲਾ ਲੈ ਕੇ ਉਹਦੇ ਵਿੱਚ ਪਾ ਦਿਓ ਤੇ ਕੋਈ ਵੀ ਫੁੱਲ ਬੂਟਾ ਉਹਦੇ ਵਿੱਚ ਲਗਾ ਦੇਵੋ। ਇਸ ਦੇ ਨਾਲ ਸਾਡੇ ਆਸੇ-ਪਾਸੇ ਦਾ ਵਾਤਾਵਰਨ ਸ਼ੁੱਧ ਹੋਵੇਗਾ, ਤੁਹਾਡੇ ਘਰ ਵਿੱਚ ਨਕਾਰਾਤਮਕਤਾ ਸੌਖੀ ਜਾਵੇਗੀ ਤੇ ਘਰ ਵਿੱਚ ਕਲ ਕਲੇਸ਼ ਨਹੀਂ ਹੋਵੇਗਾ। ਦੂਸਰੀ ਚੀਜ਼ ਕਹਿੰਦੇ ਨੇ ਕਿ ਇਸ ਤਰ੍ਹਾਂ ਨਹੀਂ ਕਰਨਾ ਤਾਂ ਰੁੱਖ ਲੱਗੇ ਹੋਏ ਨੇ ਤੇ ਉਹਦੇ ਕਿਆਰੀਆਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੀ ਮਿੱਟੀ ਵਿੱਚ ਇਸ ਨੂੰ ਮਿਲਾ ਦੇਵੋ। ਜਿਸ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਹੈ, ਉਸ ਘਰ ਦਾ ਵਾਤਾਵਰਨ ਸਾਫ਼ ਹੋ ਜਾਂਦਾ ਹੈ। ਉਹਨਾਂ ਨੂੰ ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ ਤੇ ਕਲੇਸ਼ ਨਹੀਂ ਹੁੰਦਾ। ਕਈ ਤਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਨੇ ਤੇ ਕਈ ਕਹਿ ਦਿੰਦੇ ਨੇ ਕਿ ਅਸੀਂ ਤਾਂ ਸਰ੍ਹੋਂ ਦੇ ਦੀਵਾ ਹੀ ਜਲਾਉਂਦੇ ਹਾਂ। ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੈ? ਜਦੋਂ ਆਪਾਂ ਘਿਓ ਦੀ ਜੋਤ ਜਗਾਉਂਦੇ ਹਾਂ, ਜਿੰਨਾ ਚਿਰ ਜਗਦੀ ਓਨਾ ਚਿਰ ਤੁਹਾਡੇ ਘਰ ਦਾ ਵਾਤਾਵਰਨ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਵੇਗਾ ਤੇ ਆਕਸੀਜਨ ਪੈਦਾ ਕਰਦੀ ਹੈ। ਜਦੋਂ ਜੋਤ ਬੁਝ ਜਾਂਦੀ ਹੈ ਤਾਂ ਉਹਦੇ 4 ਘੰਟੇ ਤੱਕ ਉਸ 'ਤੇ ਅਸਰ ਰਹਿੰਦਾ ਹੈ। ਜਿਹੜਾ ਸਰ੍ਹੋਂ ਦਾ ਦੀਵਾ ਜਗਾਉਂਦੇ ਨੇ, ਉਹ ਵੀ ਨਕਾਰਾਤਮਕਤਾ ਦੂਰ ਕਰਦਾ ਹੈ, ਪਰ ਇਹਦਾ ਅਸਰ ਨਹੀਂ ਹੁੰਦਾ ਜਿੰਨਾ ਕਿ ਦੇਸੀ ਘਿਓ ਦੀ ਜੋਤ ਦਾ ਹੁੰਦਾ ਹੈ। ਤਾਂ ਉਹਦਾ ਅਸਰ ਸਿਰਫ ਅੱਧੇ ਘੰਟੇ ਤੱਕ ਹੀ ਰਹਿੰਦਾ ਹੈ। ਕਿਹਾ ਜਾਂਦਾ ਹੈ ਕਿ ਹਰ ਇੱਕ ਨੂੰ ਸ਼ਾਮ ਵਿੱਚ ਆਪਣੇ ਘਰ ਜੋਤ ਜਗਾਉਣੀ ਚਾਹੀਦੀ ਹੈ। ਸਾਡੇ ਵੱਡੇ ਵਡੇਰੇ ਵੀ ਜਦੋਂ ਸ਼ਾਮ ਵੇਲੇ ਜੋਤ ਜਗਾਉਂਦੇ ਸੀ ਤਾਂ ਸਾਰੇ ਉੱਥੇ ਬੈਠ ਕੇ ਨਾਮ ਜਪਦੇ ਸੀ ਤੇ ਬਿਮਾਰੀ ਤੋਂ ਦੂਰ ਰਹਿੰਦੇ ਸੀ। ਪਰਮਾਤਮਾ ਉਹਨਾਂ 'ਤੇ ਮਿਹਰ ਕਰਦੇ ਸੀ। ਆਓ ਫਿਰ ਅਸੀਂ ਵੀ ਉਦਮ ਕਰਕੇ ਆਪਣੀ ਜ਼ਿੰਦਗੀ ਵਿੱਚ ਇਸ ਨੂੰ ਸ਼ਾਮਿਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।